ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ Parampal Kaur ਸਿੱਧੂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ। ਪੰਜਾਬ ਸਰਕਾਰ ਨੇ ਅਸਤੀਫੇ ਨੂੰ ਮਨਜ਼ੂਰ ਕੀਤਾ ਤੇ Parampal Kaur ਸਿੱਧੂ ਨੇ ਅਸਤੀਫਾ ਮਨਜ਼ੂਰ ਹੋਣ ਤੇ ਜਿੱਥੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ, ਖੁਸ਼ੀ ਪ੍ਰਗਟਾਈ ਹੈ, ਤੇ ਉੱਥੇ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਮੇਰਾ ਬਕਾਇਆ ਨਹੀਂ ਵੀ ਦਿੰਦੀ ਤਾਂ ਕੋਈ ਗੱਲ ਨਹੀਂ, ਮੈਂ ਚੋਣਾਂ ਲੜਨ ਦੇ ਲਈ ਰਿਟਾਇਰਮੈਂਟ ਲਈ ਹੈ ਤੇ ਪਹਿਲਾਂ ਵੀ ਕਈ ਅਧਿਕਾਰੀ ਅਜਿਹਾ ਕਰ ਚੁੱਕੇ ਨੇ। ਲੇਕਿਨ ਜੋ ਪੰਜਾਬ ਸਰਕਾਰ ਨੂੰ ਤਰਕ ਦਿੱਤਾ ਗਿਆ ਸੀ Parampal Kaur ਸਿੱਧੂ ਦੁਆਰਾ, ਉਸ ਦੇ ਬਿਹਾਫ ਤੇ ਪਿਛਲੇ ਦਿਨ ਜੋ ਕਿ ਅਸਤੀਫਾ ਨਾ ਮਨਜ਼ੂਰ ਕਰਨ ਦੀ ਗੱਲਬਾਤ ਸਾਹਮਣੇ ਆਈ ਸੀ, ਉਸ ਦਾ ਜ਼ਿਕਰ ਹੁਣ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜੇ ਕਰਦਾ ਹੈ ਕਿ ਪਹਿਲਾਂ ਜਿਹੜਾ ਅਸਤੀਫਾ ਦਿੱਤਾ ਸੀ ਉਹ ਕਿਹੜੇ ਕਾਰਨਾਂ ਕਰਕੇ, ਜੋ ਕਾਰਨ ਕਹੇ ਗਏ ਉਸ ਕਰਕੇ ਦਿੱਤਾ ਸੀ, ਜਾਂ ਫਿਰ ਹੁਣ ਜਿਹੜਾ ਇਹ ਗੱਲਬਾਤ ਆਖੀ ਜਾ ਰਹੀ ਹੈ Parampal Kaur ਸਿੱਧੂ ਦੁਆਰਾ ਕਿ ਮੈਂ ਚੋਣਾਂ ਲੜਨ ਦੇ ਲਈ ਰਿਟਾਇਰਮੈਂਟ ਲਈ ਹੈ।
ਅਸਤੀਫਾ ਮਨਜ਼ੂਰ ਕਰ ਲਿਆ, ਬਹੁਤ ਖੁਸ਼ੀ ਦੀ ਗੱਲ ਹੈ। ਅਸਤੀਫਾ ਮਨਜ਼ੂਰ ਕਰਕੇ ਪੰਜਾਬ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਅਸੀਂ ਰਿਟਾਇਰਮੈਂਟ ਨਹੀਂ ਦਿੱਤੀ, ਅਸੀਂ ਅਸਤੀਫਾ ਮਨਜ਼ੂਰ ਕਰ ਲਿਆ ਤੇ ਇਹਨਾਂ ਨੂੰ ਹੁਣ ਅਸੀਂ ਪੈਨਸ਼ਨ ਨਹੀਂ ਦੇਵਾਂਗੇ, ਇਹਨਾਂ ਦੇ ਬਕਾਏ ਨਹੀਂ ਦੇਵਾਂਗੇ। ਸੋ ਨਾ ਦੇਣ ਬਕਾਏ, ਪੰਜਾਬ ਸਰਕਾਰ ਆਪਦਾ ਢਿੱਡ ਭਰ ਲੇ ਜੇ ਉਹਨਾਂ ਦਾ ਭਰਦਾ ਇਸ ਚੀਜ਼ ਨਾਲ। ਮੈਂ ਇਲੈਕਸ਼ਨ ਲੜਨੇ ਸੀ, ਇਲੈਕਸ਼ਨ ਲੜ ਰਹੀ ਹਾਂ। ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਇਲੈਕਸ਼ਨ ਲੜਨ ਤੋਂ ਰੋਕਣਾ ਬਹੁਤ ਮਾੜੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ, ਜਦੋਂ ਕਿ ਪਹਿਲਾਂ ਵੀ ਆਫੀਸਰ ਸਹਿਬਾਨ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜਦੇ ਰਹੇ ਹੈ।